ਬਾਜੀ ਜੋ ਸਾਥ ਹੁੰਦਾ ਨਾ ਉਹ ਸਾਥ ਆਪਦੇ ਵੱਲ ਨੂੰ ਖਿੱਚਦਾ ਜਿਹੇ ਜੇ ਕੋਈ ਕੰਮ ਕਿੰਦਾ ਕਰਦਾ ਉਹ ਆਪਦੇ ਵੱਲ ਹੀ ਲੈ ਜਾਉਂਦਾ ਮੇਰਾ ਬਚਾਣ ਭੋਲਦੀ ਨਿਆਣੀ ਮੱਤ ਲਾ ਲਓ ਕੁਛ ਵੀ ਲਾ ਲਓ ਪਰ ਉਹਨੇ ਇਹ ਚੀਜ਼ ਦਾ ਨਹੀਂ ਪੱਤਕੀ ਮੈਨੂੰ ਐਦਾਂ ਹੋ ਗਿਆ ਉਹਨੇ ਬਸ ਪ੍ਰਮਾਤਮਾ ਜਾਣਦਾ ਉਹਦੇ ਨਾਲ ਕੀ ਬਣਿਆ ਕੀ ਨਾ ਬਣਿਆ ਬਸ ਸਾਡੇ ਮੰਨ ਲਓ ਜੈ ਸਾਡੇ ਜਿਗਰ ਦਾ ਕਲੇਜਾ ਡਿੱਡਣਾ ਤੇ ਟੁੱਟ ਕੇ ਬਾਹਰ ਦਿਲ ਮੈਂ ਇਹੀ ਚਾਹੁੰਦਾ ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ ਕਿਸੇ ਨਾਲ ਮੇਰਾ ਬੈਰ ਨਹੀਂ ਮੈਂ ਇਹੀ ਚਾਹੁੰਦਾ ਸਰਕਾਰ ਅੱਗੇ ਵੀ ਆਉਣ ਵਾਲੇ ਬੱਚਿਆਂ ਨੂੰ ਤਾਂ ਬਚਾਓ ਜੋ ਮੇਰੇ ਨਾਲ ਹੋ ਗਿਆ ਮੈਂ ਤਾਂ ਉਹਨੂੰ ਪਾਣਾ ਮਿੱਠਾ ਮੰਨ ਕੇ ਬੈਠਾ ਚੁੱਪ ਕਰ ਗਿਆ ਪਰ ਹੋਰ ਬੱਚਿਆਂ ਨਾਲ ਨਾ ਕਿਸੇ ਦਾ ਨੁਕਸਾਨ ਨਾ ਹੋਵੇ ਪੰਜਾਬ 'ਚ ਕਿਤੇ ਵੀ ਨਾ ਹੋਵੇ ਬੱਚੇ ਗੇਮ ਲੱਗਣ ਵਾਹ ਪੇ ਉਹਨੂੰ ਸੋਹਰਾ ਬਣ ਮਾਪੇ ਉਹਦਾ ਅੱਗੇ ਮੈਂ ਇਹ ਇੰਨਾ ਚਾਹੁੰਦਾ ਕਹਿਣਾ ਚਾਹੁੰਦਾ ਇਹ ਪ੍ਰਸ਼ਾਸਨਿਕ ਅਧਿਕਾਰੀ ਐਮਐਲਏ ਸਾਹਿਬ ਦੀ ਗੱਲ ਕਰੀਏ ਇੱਕ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਜੀ ਰੋਡ ਦੇ ਉੱਤੇ ਕਿੰਨੇ ਕਿੰਨੇ ਮੈਕਮੇ ਬਣਾਤੇ ਰੋਡ ਨੂੰ ਸੁਰੱਖਿਸ਼ਾ ਰੱਖਣ ਵਾਸਤੇ ਨਵੀਂ ਪੁਲਿਸ ਭਰਤੀ ਕਰਦੇ ਜੇ ਇੱਕ ਪੁਲਿਸ ਭਰਤੀ ਨਵੀਂ ਰੋੜਾਂ ਤੇ ਨਸਰ ਆਉਣ ਵਾਲੇ ਨੂੰ ਨੱਥ ਪਾਈ ਜਾਵੇ ਉਹ ਪਾਰਟੀ ਲਾ ਦੇਣ ਜੀ ਕਿਵੇਂ ਨਾ ਰੁਕ ਸਕਦਾ ਸਭ ਕੁਝ ਰੁਕਦਾ ਜੀ ਸਭ ਕੁਝ ਰੁਕਦਾ ਵੀਰ ਜੀ ਅਣੀ ਮੈਂ ਮਾਤਾ ਜੀ ਕਿਸਰਾ ਦੇਖਦੇ ਹੋ ਕਿ ਜਿਹੜਾ ਆਪਾਂ ਕਹੇ ਸਦੇ ਕਿ ਹਰ ਦੂਜੇ ਦਿnje ਕਰਦੇ ਅੱਜ ਜਿਹੜੀ ਨਸ਼ੇ ਕਰਕੇ ਮੌਤ ਹੋ ਰਹੀ ਹੈ ਜਿਹੜਾ ਤੁਹਾਡਾ ਲੜਕਾ ਸੀ ਇੱਕ ਪਲੇਅਰ ਸੀਗਾ ਪਰ ਪ੍ਰਮਾਤਮਾ ਨੇ ਕਿਹੜੇ ਰਾਹੇ ਵਹਿ ਕੇ ਅੱਜ ਜਿਹੜਾ ਪੂਰਾ ਹੋ ਗਿਆ ਕੀ ਕਹਿੰਦੇ ਇੱਕ ਤਾਂ ਇਹ ਕਹਿਣਾ ਚਾਹੁੰਦਾ ਵੀ ਆ ਮਹਾਂ ਰੋੜੇ ਨੂੰ ਵੀ ਤੁਹਾਡੇ ਸਨਾਮ ਵਿੱਚ ਸ਼ਰਿਆਮ ਜਿੱਟਾ ਲਿਖ ਰਿਹਾ ਤੁਸਨਾ ਤੇ ਮੱਥਾ ਆ ਉਹ ਵਾਰ ਤੋਂ ਆਤਮਾਨ ਨੂੰ ਕਹਿਣਾ ਚਾਹੁੰਦੀ ਹਾਂ ਜੀ ਇਹ ਨੇੜੇ ਆ ਸਾਡੇ ਇਹ ਗੌਰ ਕਿਉਂ ਨਹੀਂ ਕਰਦਾ ਸਾਡੀ ਗੌਰ ਕਰਨੀ ਚਾਹੀਦੀ ਜੀ ਨਵੇਂ ਬੱਚਿਆਂ ਦੀ ਸਾਡੇ ਨਾਲ ਜਿਹੜਾ ਕੁਝ ਮਨਾਤੇ ਹੋਵੇ ਉਹਨਾਂ ਦੀ ਵੀ ਧੀ ਨਾਲ ਨਾਲ ਹੋਵੇ ਜੀ ਮੈਂ ਇਹ ਗੱਲ ਕਰੀਏ ਤੁਸੀਂ ਸਟੇ ਪੁਲਿਸ ਸਟੇਸ਼ਨ ਜਦੋਂ ਜਾਨੇ ਉੱਥੇ ਤੁਸੀਂ ਦੱਸ ਦੇਵੋ ਕਿ ਆਹ ਬੰਦੇ ਵਿੱਚ ਕਿਉਂ ਨਖਲਾਫ ਕਰ ਵੀ ਜਾਈਂ ਕੌਣ ਕੌਣ ਨੂੰ ਬੰਦੇ ਸੀ ਉਹ ਨੇ ਜੀ ਇੱਕ ਆਪਣੇ ਸਾਹ ਪਰ ਕਲਾ ਦਾ ਜੀ ਇੱਕ ਦਾ ਨਾਮ ਕਾਲਾ ਹੈਗਾ ਇੱਕ ਹੋਗਾ ਕਾਲਾ ਨਿੱਕਾ ਇੱਕ ਸੋਨੀ ਹੈ ਜੀ ਸੋਨੀ ਹੈ ਮੁੰਡਾ ਬਾਕੀ ਸਨਾਮ ਦੇ ਵਿੱਚ ਨੇ ਜੀ ਮੈਂ ਖੁਦ ਜਾ ਕੇ ਆਈਆਂ ਸਨਾਮ ਵਾਲਾਂ ਦੇ ਘਰੇ ਵੀ ਜਾ ਕੇ ਜਾਂ ਕਾਲੇ ਦੇ ਘਰੇ ਵੀ ਇਹਦੇ ਆਪਣੇ ਸੋਨੀ ਦੇ ਘਰੇ ਵੀ ਜਾ ਕੇ ਆਈ ਸੋਨੀ ਦੇ ਘਰ ਲੈਨੇ 3000 ਰੁਪਏ ਲੈ ਲਿਆ ਬੇਟੇ ਤੂੰ ਉਦ ਬਾਅਦ ਚ ਉਹਨੂੰ ਟੌਫੀ ਦਿੱਤੀ ਜੀ ਪਾਕੇਟ ਟੌਫੀ ਤੋਂ ਬਾਅਦ ਘਰ ਆ ਕੇ ਉਹਨੇ ਸਾਰ ਕੁਝ ਖਸਤਾ ਮੰਮੀ ਆ ਕੇ ਕਰਕੇ ਕਹਿੰਦਾ ਮੇਰੇ ਨਾਲ ਤੂੰ ਖਾਵੇਂਗੀ ਫਿਰ ਕੋਮਨਸ ਤੋਂ ਵੀ ਚ ਰਿਕਾਰਡਿੰਗ ਕਾਲ ਹੋ ਗਈ ਮੇ ਰਿਕਾਰਡਿੰਗ ਸੁਣ ਕੇ ਫਿਰ ਮੈਂ ਸੋਨੀ ਨੂੰ ਕੋਮਨ ਲੈ ਆਈ ਮੈਂ ਆ ਕੇ ਸੋਨੀ ਤੇ ਮੇਰੇ ਬੇਟੇ ਤੋਂ ਪੈਸੇ ਲਿੱਤੇ ਉਹ ਕਹਿੰਦਾ ਮੈਂ ਲੈਤੀ ਨਹੀਂ ਜਿ ਮੁਕਰ ਗਿਆ ਫਿਰ ਘਰੇ ਵਾਗੇ ਘਰ ਵਾਲੇ ਦੀ ਕਹਿੰਦੀ ਕੋਈ ਗੱਲ ਨਹੀਂ ਜਿਵੇਂ ਸਾਨੂੰ 6 ਤਰੀਕ ਨੂੰ ਮੋੜ ਦੋ ਕਿਉਂਕਿ 6 ਤਰੀਕ ਨੂੰ ਗਈ ਜਿਹਨਾਂ ਦੇ ਘਰੇ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਕੱਢਤਾ ਜੀ ਉਹਦੀ ਘਰ ਵਾਲੀ ਨੇ ਸੋਨੀ ਦੀ ਨੇ ਕਹਿੰਦੀ ਮੈਂ ਤੁਹਾਡਾ ਕੋਈ ਪੈਸਾ ਕਿਹਾ ਸਾਡੇ ਘਰੇ ਕੋਈ ਚੱਟਾ ਨਹੀਂ ਜੀ ਕਹਿੰਦਾ ਜਿ ਸ਼ਰੀਆ ਉਹਨਾਂ ਦੇ ਘਰੇ ਚੱਟਾ ਵੀ ਦਵੇ ਉਹ ਜੀ ਨਹੀਂ ਮੰਨ ਕ ਟੈਂਪਲੇਟ ਕੀਤੀ ਸੀ ਜੀ ਮੈਂ ਆਪਣੇ ਜੀਵੇਂ ਫੋਨ ਕੀਤਾ ਸੀ ਜੀ ਫੋਨ ਕੀਤਾ ਸੀ ਉਹਨਾਂ ਨੂੰ ਜੀ ਉਹ ਕਰਵਾਜਨ ਸਰ ਨੂੰ ਮੈਂ ਕਰ ਸਰ ਮੈਂ ਨਾ ਸਹੁਰੇ ਘਰ ਖੜੀਆਂ ਗਈਏ ਵੀ ਸਭਰਾ ਕੈਂਗਰ ਕਦ ਸੀ ਵੀ ਛਾਪਾ ਮਾਰੋ ਹੁਣੇ ਹੁਣੇ ਇਹਨਾਂ ਦੇ ਘਰੋਂ ਮੇਰਾ ਬੇਟਾ ਚਿੱਟਾ ਲੈ ਕੇ ਜਾਂਦਾ ਜੀ ਹੁਣ ਵੀ ਇਹ ਮੈਨੂੰ ਧਮਕੀਆਂ ਦੇ ਕੇ ਘਰੋਂ ਬਾਹਰ ਕੱਢਿਆ ਜੀ ਤੇ ਪੁਲਿਸ ਵਾਲੇ ਕਹਿੰਦੇ ਨਹੀਂ ਜੀ ਅਸੀਂ ਇਹ ਨਹੀਂ ਕਰ ਸਕਦੇ ਨਹੀਂ ਕਿ ਤੁਸੀਂ ਉੱਤੇ ਉੱਪਰ ਫੋਨ ਕਰੋ ਤੇ ਸੱਚੋ ਸੱਚ ਤੁਸੀਂ ਫੋਨ ਕੀਤਾ ਜੀ ਉਹ ਕਹਿੰਦੇ ਕੰਪਲੇਟਰ ਉਖਾ ਕੇ ਜਾਓ ਜੀ ਬਸ ਉਹਨਾਂ ਨੇ ਮੈਨੂੰ ਉਲਝਾ ਲਿਆ ਜੀ ਉਲਝਾਉਣ ਕਰਕੇ ਬੇਟੇ ਦੀ ਮੌਤ ਇੱਕ ਬੰਦਾ ਤਾਂ ਕਿ ਮਨੋ ਖੜਾ ਰੇਟ ਲਿਖਾਉਣ ਆਉਗੀ ਉਹ ਬੰਦੇ ਭੱਜ ਜਾਣਗੇ ਫਿਰ ਕੌਣ ਛੜੂਏਗਾ ਜੀ ਜੀ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗੋ ਸਹੀ ਮੰਗ ਕਰਨੀ ਚਾਹੁੰਦਾ ਜੀ ਵੀ ਇਹ ਸਟਿੱਟਾ ਬੰਦ ਹੋਵੇ ਮੇਰਾ ਪੁੱਤ ਵੀ ਚਲਾ ਗਿਆ ਜੀ ਹੋਰ ਨਾ ਕਿਸੇ ਦਾ ਕੋਈ ਪੁੱਤ ਲੈ ਜਾਵੇ ਅਈ ਸ਼ਾਹ ਤੁਸੀਂ ਇਹ ਬੁੱਢੀ ਚੰਮੀ ਨੂੰ ਜਿਹੜੀ ਦਿੱਕ ਨੂੰ ਜੀ ਵੰਤੇ ਐ ਤੇ ਉਹਦੇ ਮਾਪ ਨੂੰ ਇਨਸਾਫ ਲਈ ਅੱਗੇ ਚਲੇ ਨੇ ਕਿਉਂਕਿ ਉਹ ਕਾਇਆ ਜਾ ਰਿਹਾ ਹੈ ਕਿ ਤਨਾ ਕਹਤੇ ਜਿਹੜੀ ਪੁਲਸਾ ਉਹ ਜ਼ਿੰਮੇਵਾਰ ਹੈ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਈ ਵਾਰ ਪਲਾਕ ਦਿੱਤੀ ਦੇਖੋ ਜੀ ਅਸੀਂ ਇੱਕ ਉਸ ਸਥਾਨ ਤੇ ਬੈਠੇ ਆ ਇਸ ਇਲਾਕੇ ਵਿੱਚ ਮਸਤੋਂ ਵਾਲੇ ਸੰਤ ਦਸਮੂਹ ਦਾ ਬਹੁਤ ਵੱਡਾ ਨਾਮ ਇਸ ਤੋਂ ਜਨਮ ਸਥਾਨ ਤੇ ਆ 6 ਕਿਲੋਮੀਟਰ ਦੂਰ ਹੈ ਬੇਗਰ ਤੋਂ ਮੁੱਖ ਮੰਤਰੀ ਦਾ ਪਿੰਡ ਹੈ। ਕਮਨ ਰੋੜੇ ਦੇ ਕਰਦੇ ਗਵਾਂਡ ਦਾ ਜਿਹੜਾ ਚੱਟਾ ਬਿਗਦਾ ਦਾ ਸਿਰੇ ਦੀ ਮੱਤ ਹੈ। ਮੈਂ ਦੁੱਖ ਹੰਦਾ ਵੇਖ ਕੇ ਸਾਡੇ ਪੰਜਾਬ ਨੂੰ ਹੋਇਆ ਕੀ ਪਿਆ। 6 ਮਹੀਨਿਆਂ ਤੋਂ ਘਟੋ ਘਟ ਮੈਂ ਇਸ ਏਰੀਆ ਵਿੱਚ ਅਸੀਂ ਗੁਹਾਰ ਲਾਉਂਦੇ ਕਰਦੇ ਚੀਕਾ ਮਾਰਦੇ ਕਰਦੇ ਮੇਰਾ ਛੜਾ ਜਿਹੜਾ ਹੈ ਬੈਂ ਦਾ ਜਿਹੜਾ ਜਵਾਨੀ ਸਾਡੀ ਤੋਂ ਨਿਕਲੀ ਜਾਂਦਾ। ਆਹ ਮੈਡਲ ਦੇਖ ਲਓ। ਆਹ ਤਸਵੀਰ ਦੇਖ ਲਓ ਬੱਚੇ ਦੀ। ਇਹ ਇਸ ਹੋਣੀ ਦਾ ਹੱਕ ਦਾ ਸੀ। ਇਹ ਹੋਣੀਆਂ ਦੇ ਜਿਹੜੇ ਹੈਗੇ ਜ਼ਿੰਮੇਵਾਰ ਇਹ ਲੋਕ ਨੇ ਜਿਹੜੇ ਕਿ ਕੀ ਕਹਿੰਦੇ ਨਸ਼ਾ ਬੰਦ ਕਿਵੇਂ ਹੋਵੇ ਜਦੋਂ ਨਸ਼ਿਆਂ ਦੇ ਵਿੱਚੋਂ ਕਮਾਈ ਹੈ ਜਿਹੜੀ ਉਹ ਵੱਡਾ ਹਿੱਸਾ ਜਿਹੜਾ ਲੀਡਰਾਂ ਤੱਕ ਜਾਂਦਾ ਹੈ ਔਰ ਜਿਹੜਾ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਤੱਕ ਜਾਂਦਾ ਤੇ ਫਿਰ ਚਿੱਟਾ ਬੰਦ ਕਿੱਥੋਂ ਹੋਣਾ ਚਿੱਟਾ ਬੰਦ ਕਰਨ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਵੱਡੀ ਪੋਲੀਟਿਕਲ ਬਿਲ ਦੀ ਲੋੜ ਹੈ ਜਿਹੜੀ ਕਿ ਇਹ ਬੇਗੈਰਤ ਔਰ ਬੇਜਮੀਰੇ ਔਰ ਬਿਲਕੁਲ ਲੋ ਲੈਵਲ ਦੇ ਲੋਕਾਂ ਦੇ ਪੱਲੇ ਕਿੱਥੇ ਹੋ ਸਕਦੀ ਹੈ ਉਸ ਤੋਂ ਪਹਿਲਾਂ ਇਸ ਤੋਂ ਵੱਡੇ ਡਾਕੂ ਜਿਹੜੇ ਕਾਲੀ ਤੇ ਕਾਂਗਸ ਦੇ ਰੂਪ ਵਿੱਚ ਸੀ ਉਹਨਾਂ ਨੇ ਇਹ ਬੂਟੇ ਲਾਏ ਹੋਏ ਸੀ ਔਰ ਬੂਟਿਆਂ ਨੂੰ ਫਲ ਤਾਂ ਪਹਿਲਾਂ ਹੀ ਆਉਣ ਲੱਗ ਪਏ ਸੀ ਹੁਣ ਤਾਂ ਬਹੁਤ ਵੱਡੇ ਵੱਡੇ ਫੋਲਾਂ ਦੇ ਨਾਲ ਤੇ ਉਹਦੇ ਜਿਹੜਾ ਚਖ ਦਾ ਜਿਹੜਾ ਦੰਦ ਲਾਉਂਦਾ ਉਹਦੀ ਮੌਤ ਹੁੰਦੀ ਹੈ ਤੁਹਾਡੇ ਸਾਹਮਣੇ ਇਹ ਸਰਕਾਰਾਂ ਦੇ ਲਾਏ ਹੋਏ ਗੁੱਟੇ ਆ ਅਸੀਂ ਰੋਜ਼ ਇਸ ਗੱਲ ਦੀ ਆਵਾਜ਼ ਠਾਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਰਕਾਰਾਂ ਭਾਵੇਂ ਪਹਿਲੀਆਂ ਭਾਵੇਂ ਹੁਣ ਦੀ ਇਹ ਦੁਸ਼ਮਣ ਸਾਬਤ ਹੋਣੇ ਆ ਪੰਜਾਬ ਦੇ ਲੋਕਾਂ ਦੇ ਆ ਤੇ ਇਹਨਾਂ ਤੋਂ ਕੋਈ ਉਮੀਦ ਜਿਹੜੀ ਰੱਖਣੀ ਆਉਣ ਵਾਲੇ ਸਮੇਂ ਵਿੱਚ ਬਿਲਕੁਲ ਬੇਮਾਨੀ ਵਾਲੀ ਗੱਲ ਹੈ ਜੇ ਆ ਹੁਣ ਆਉਣ ਵਾਲੇ ਸਮੇਂ ਵਿੱਚ ਫਿਰ ਇਹਨਾਂ ਨੇ ਬੇਸ਼ਰਮੀ ਨਾਲ ਤੁਹਾਡੇ ਘਰਾਂ 'ਚ ਵੜੇ ਜਾਣਾ ਹਾਲਾਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜੁੱਤੀਆਂ ਮਾਰਨੀ ਸ਼ੁਰੂ ਕਰ ਦਿੱਤੀਆਂ ਸਿਆਸਤ ਨੂੰ ਨਕਾਰਨਾ ਸ਼ੁਰੂ ਕਰ ਦਿੱਤਾ ਇਸ ਕਰਕੇ ਆਉਣ ਵਾਲਾ ਸਮਾਂ ਤਾਂ ਲੋਕ ਜਵਾਬ ਜਿਹੜਾ ਹੈ ਮੰਗਣਗੇ ਮੰਗਣਗੇ ਪਰ ਅਸੀਂ ਅੱਜ ਦੀ ਗੱਲ ਕਰਦੇ ਹਾਂ ਕਿ ਇਸ ਕਤਲ ਨੂੰ ਕਿਵੇਂ 174 ਦੀ ਕਾਰਵਾਈ 'ਚ ਬਦਲ ਦਿੱਤਾ ਗਿਆ ਜਦੋਂ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਸਾਰਾ ਕੁਝ ਦੇਖ ਲਿਆ ਸੀਗਾ লাশ ਕਢਵਾਈ ਹੈ ਵੀਡੀਓ ਕਲਿੱਪਸ ਉਹ ਵੀ ਅਵੇਲੇਬਲ ਹੈਗੀਆਂ ਤੇ ਕਿਉਂ ਨਹੀਂ ਉਸੇ ਟਾਈਮ ਜਿਹੜਾ ਹੈਗਾ ਜੇ ਉਹ ਪਤਾ ਹੋ ਗਿਆ ਕਿ ਗੈਰਕੁਦਰਤੀ ਮੌਤ ਹੈ ਤੇ ਨਸ਼ੇ ਨਾ ਹੋਈ ਹੋਈ ਹੈ ਤੇ ਉਹਦੇ ਪਿੱਛੇ ਜਾਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ ਸੁਚੋਤਰੀ ਦੀ ਕਾਰਵਾਈ ਕਰਨ ਦਾ ਕੋਈ ਮਕਸਦ ਹੀ ਹੈ ਨਹੀਂ ਸੀਗਾ ਇਹ ਰੇਤਾ ਵਿਚਾਰੇ ਸਰਮੇ ਵਿੱਚ ਬੈਠੇ ਸੀ ਉਹਨਾਂ ਦਾ ਧਿਆਨ ਨਹੀਂ ਹੁੰਦਾ ਜਦੋਂ ਐਡੀ ਵੱਡੀ ਜਵਾਨ ਮੌਤ ਆਈ ਹੋਵੇ ਸਾਹਮਣੇ ਕਿ ਤੁਸੀਂ ਕਾਗਜ਼ਾਂ ਤੇ ਸਾਈਨ ਕਰਾਈ ਜਾਂਦੇ ਹੋ ਅੱਖਾਂ ਮੀਟ ਕੇ ਨਾਲੀਆਂ ਤੇ ਕੱਲ ਨੂੰ ਕਹੋਗੇ ਇਹ ਕਾਗਜ਼ਾਂ ਤੇ ਇਸ ਤਰ੍ਹਾਂ ਦੇ ਚਲਾਕੀਤੇ ਹੋਏ ਸਾਈਨ ਬਹੁਤਾ ਜਿਹੜਾ ਹੈਗਾ ਉਹ ਲੁਕਦੇ ਨਹੀਂ ਹੁੰਦੇ ਹੁਣ ਇਹ ਦੇਖੋ ਮਾਤਾ ਦਸਰੀ ਕਿ ਪਹਿਲਾਂ ਗਈਆਂ ਸੀ ਜੋ ਪਹਿਲਾਂ ਸੁਣ ਦੱਸਿਆ ਗਿਆ ਹੈ ਘਰ ਜਾ ਕੇ ਪੈਸੇ ਬਣਾਉਣ ਗਈ ਹੋਈ ਹੈ ਉਸ ਤੋਂ ਇਹ ਗੱਲ ਪੈ ਰਹੇ ਹੈ ਕਿੰਨੀਆਂ ਗੱਲਾਂ ਪੁਲਿਸ ਪ੍ਰਸ਼ਾਸਨ ਦੇ ਨਿਗਾ ਵਿੱਚ ਹੈ ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਜਿਸ ਸਿਸਟਮ ਦਾ ਸ਼ਿਕਾਰ ਹੈ ਮੈਨੂੰ ਇਹ ਵੀ ਕਹਿਣ ਚ ਕੋਈ ਗਰੇਜ਼ ਨਹੀਂ ਹੈਗਾ ਕਿ ਜਿਹੜੀ ਪੁਲਿਸ ਤੁਹਾਨੂੰ ਦਿਖਾਈ ਦਿੰਦੀ ਹੈ ਆ ਗੰਦ ਪਾਉਂਦੀ ਹੋਈ ਇਹਦੇ ਪਿੱਛੇ ਬਹੁਤ ਵੱਡੇ ਹੱਥ ਜੜੇਗੇ ਹੈ ਪੋਲੀਟਿਕਲ ਬੰਦਿਆਂ ਦੇ ਬਿਊਰੋਕ੍ਰੇਟ ਵੱਡਿਆਂ ਦੇ ਉਹ ਵਪਾਰੀ ਜਿਹੜੇ ਕਰੋੜਾਂ ਅਰਬਾਂ ਰਪਏ ਦੇ ਬਨਾਫੇ ਖਟ ਰਹੇ ਹੈ ਉਹਨਾਂ ਦੇ ਵੀ ਹੈਗੇ ਮੇਨ ਕਾਰਨ ਹੈਗੇ ਹੈ ਤੇ ਇਸ ਕਰਕੇ ਜਿਹੜੀ ਪੰਜਾਬ ਦੀ ਇਸ ਟਾਈਮ ਹਾਲਤ ਹੋਈ ਹੈ ਉਹ ਬਿਲਕੁਲ ਸਾਹਮਣੇ ਆ ਨਸ਼ਿਆਂ ਦੇ ਮਾਮਲੇ ਨੂੰ ਤੋਂ ਲੈ ਕੇ ਮੈਸੇਜ ਤਾਂ ਮੈਂ ਜਿੰਨੇ ਮੁੱਦੇ ਹੈਗੇ ਉਹਨਾਂ ਦੀ ਬਾਰੇ ਗੱਲ ਕਰਦੇ ਆ ਸੀ ਪਰ ਅਸੀਂ ਸਭ ਤੋਂ ਪਹਿਲੀ ਪ੍ਰਾਇੋਰਟੀ ਤੇ ਜਿਹੜੇ ਪੁਲਿਸ ਮੁਕਾਬਲਿਆਂ ਚ ਨੌਜਵਾਨ ਮਾਰੇ ਜਾ ਰਹੇ ਆ ਔਰ ਨਸ਼ਿਆਂ ਦੇ ਤੇ ਜਿਹੜੀ ਨੌਜਵਾਨੀ ਨੂੰ ਜਿਹੜਾ ਬਰਬਾਦ ਕੀਤਾ ਜਾ ਰਿਹਾ ਇਹ ਸਾਡੀ ਪਹਿਲੀ ਪ੍ਰਾਇੋਰਟੀ ਜਿਹੜੀ ਹੈ ਆਉਣ ਵਾਲੇ ਸਮੇਂ ਚ ਰਹੂਗੀ ਪਿੱਛੇ ਵੀ ਸੀਗੀ ਤੇ ਅੱਜ ਵੀ ਹੈਗੀ ਹੈ ਜੇਕਰ ਆਪਣੇ ਨੱਕ ਦੇ ਥਲੇ ਇਹ ਜਿਹੇ ਪਿੰਡ ਜਿਹੜੇ ਗਵਾਂਢ ਬੈਠਾ ਹੋਵੇ ਪਵਿੱਤਰ ਫਸਤਾਨ ਜਰਮਸਤਾਨ ਦੇ ਤੇ ਇੱਥੇ ਵੀ ਤੁਸੀਂ ਥੋੜਾ ਬਹੁਤ ਕੰਟਰੋਲ ਨਹੀਂ ਕਰ ਸਕਦੇ ਹੁਣੇ ਪਤਾ ਲੱਗਿਆ ਮੈਂ ਦੁਪਹਿਰ ਦਾ ਇੱਥੇ ਆ ਪਿੰਡ ਦੇ ਵਿੱਚ ਹੋਰ ਵੀ ਬਹੁਤ ਨੌਜਵਾਨੇ ਦੇ ਸ਼ਿਕਾਰ ਹੈਗੇ ਕੁਝ ਬੱਚਿਆਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ ਔਰੇ ਬਾਰੇ ਬਾਅਦ ਵਿੱਚ ਗੱਲ ਕਰਾਂਗੇ ਪਰ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਕਾਰਵਾਈ ਵੱਡੀ ਬਣਦੀ ਹੈ ਉਹ ਕੀਤੀ ਜਾਵੇ ਮੇਰੇ ਡੀਐਸਪੀ ਸਾਹਿਬ ਜਿਹੜੇ ਸੁਨਾਮਾ ਨਾਲ ਗੱਲ ਹੋਈ ਵੀ ਹੈ ਉਹਨਾਂ ਨੇ ਵੀ ਕਿ ਦਿੱਤਾ assurance ਇਹ ਜਾ ਕੇ ਆਏ ਹੈ ਬਿਸ਼ੱਕ ਅਜੇ ਵੀ ਇਹਨਾਂ ਨੇ ਕਿਹਾ ਸੀ ਤਫ਼ਤੀਸ਼ ਕਰਦੇ ਪਰ ਇਹ ਤਫ਼ਤੀਸ਼ ਕਰਨ ਵਾਲਾ ਮਸਲਾ ਤੁਸੀਂ ਤਫਤੀਸ਼ ਕਰੋ ਪਿੱਛੇ ਜਾ ਕੇ ਕਿ ਕੌਣ ਫਿਗਰ ਹੈ ਮਗਰ ਮੁੰਡਾ ਮਰਿਆ ਹੋਇਆ 302 ਦਾ ਪਰਚਾ ਦੇਣਾ ਪੜਦਾ ਇਹਦੇ ਤੇ ਉਹ ਦਿਓ ਪਰ ਇਹ ਉਹ ਸਰਕਾਰ ਹੈ ਜਿਹਨੇ ਬਾਰਡਰ ਦੇ ਉੱਪਰ ਸ਼ੁਭਕਰਨ ਦੇ ਕਤਲ ਦਾ ਜਿਹੜਾ ਮਕਦਮਾ ਸੀ ਤੇ ਜਿਹੜਾ ਸਾਰਾ ਪੰਜਾਬ ਇੱਕ ਪਾਸੇ ਇਕੱਠਾ ਹੋ ਗਿਆ ਸੀ ਤਾਂ ਫਿਰ ਕਈ ਦਿਨਾਂ ਬਾਅਦ ਦਿੱਤਾ ਸੀ ਇਸ ਤਰ੍ਹਾਂ ਦੇ ਬੇਗਰਤ ਲੋਕਾਂ ਦੀ ਸਰਕਾਰ ਨੂੰ ਇੱਕ ਬੱਚੇ ਮਰੇ ਦੀ ਕਾਹਦੀ ਤਕਰੀਫ਼ ਹੈ ਇਹਨਾਂ ਦੇ ਆਪਣੇ ਘਰਾਂ ਦੇ ਵਿੱਚ ਜਦੋਂ ਇਹ ਬਿਮਾਰੀ ਆਪਦੇ ਹੋਊਗੀ ਹਾਲਾਂਕਿ ਹੋਈ ਵੀ ਵੀ ਹੈਗੀ ਕੋਈ ਕਮੀ ਪੇਸ਼ੀ ਨਹੀਂ ਹੈ ਫਿਰ ਵੀ ਇਸ ਦੇ ਬਾਵਜੂਦ ਇਹਨਾਂ ਨੇ ਕੰਨ ਤੇ ਕੋਈ ਕਦੇ ਜੂ ਨਹੀਂ ਸਰਕੀ ਅਸੀਂ ਆਪਣੀ ਜਿਹੜੀ ਲੋਕ ਹੈਗੇ ਕੁਝ ਇਕੱਠੇ ਸੰਗਰੂਰ ਦੇ ਜਾਗਦੇ ਲੋਕਾਂ ਦੀ ਟੀਮ ਦੇ ਨਾਲ ਮੇਰੇ ਨਾਲ ਹੈਗੇ ਆ ਤਾਂ ਲੱਗਿਆ ਤਾਂ ਇਹ ਬੋਲੇ ਇਹ ਤਾਂ ਆਪਣੇ ਘਰ ਬੈਠੇ ਸੀ ਕੋਈ ਅਜੇ ਤੱਕ ਇਹਨਾਂ ਕੋਲ ਆਇਆ ਨਹੀਂ ਕੋਈ ਪ੍ਰੈਸ ਨਹੀਂ ਆਈ ਤੁਸੀਂ ਚਲੋ ਮਿਹਨਤ ਕਰਕੇ ਇੱਥੇ ਆਪਣਾ ਟਾਈਮ ਕੱਢ ਕੇ ਹਿੰਮਤ ਕਰਕੇ ਆਏ ਹੋ ਮੈਂ ਤੁਹਾਨੂੰ ਵੀ ਅਪੀਲ ਕਰਦਾ ਤੁਹਾਡੇ ਤੋਂ ਵੀ ਇਹ ਜਿਹੜੀ ਖਬਰ ਹੈ ਸਾਰੇ ਪੰਜਾਬ ਦੀ ਪ੍ਰੈਸ ਨੂੰ ਜਾਣੀ ਚਾਹੀਦੀ ਹੈ ਮਾਂ ਪਿਓ ਦੀ ਗੱਲ ਕਰੀਏ ਮਾਂ ਪਿਓ ਕਹਿ ਰਿਹਾ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ ਕੀ ਤੁਹਾਡੇ ਵੱਲੋਂ ਉਹਨਾਂ ਬੰਦੀ ਮਦਦ ਕੀਤੀ ਜਾਵੇਗੀ ਇਨਸਾਫ ਤਾਂ ਪੁਲਿਸ ਨੇ ਦੇਣਾ ਹੈ ਪ੍ਰਸ਼ਾਸਨ ਨੇ ਦੇਣਾ ਹੈ ਮੁਕੱਦਮਾ ਦਰਜ ਕਰਕੇ ਜਿਹੜੇ ਦੋਸ਼ੀ ਇਹ ਦੱਸ ਰਹੇ ਹੈ ਉਹਨਾਂ ਨੂੰ ਵਿੱਚ ਆਪਣਾ ਕਰਕੇ ਨਾਮਜ਼ਦ ਤੇ ਉਹਦੀ ਤਫ਼ਤੀਸ਼ ਕਰ ਲੈਣ ਜੇ ਇਹਨਾਂ ਦੀ ਗੱਲ ਕੋਈ ਗਲਤ ਲੱਗੂ ਤਾਂ ਸਾਹਮਣੇ ਆਜੂ ਡਰਿਵੇਸ਼ਨ ਤੇ ਜਿਹੜੀ ਇਨਵੈਸਟੀਗੇਸ਼ਨ ਹੋਰ ਕੀ ਹੁੰਦੀ ਹੈ ਉਹ ਦਿਨ ਨੂੰ ਲੈ ਕੇ ਪੁੱਛਿਆ ਜਾਊਗਾ ਪੇ ਦੇ ਮਗਰ ਹਾਲਾਂਕਿ ਇਹ ਤਾਂ ਹੋ ਜਾਊਗਾ ਮੈਨੂੰ ਪਤਾ ਕਰਨਾ ਪਊਗਾ ਇਹਨਾਂ ਕੋਲ ਹੱਲ ਕੋਈ ਨਹੀਂ ਪਰ ਪਿੱਛੇ ਨਹੀਂ ਤੁਰਦੇ ਜਿੰਨਾ ਚਿਰ ਤੁਸੀਂ ਪਿੱਛੇ ਨਹੀਂ ਤੁਰਦੇ ਪਿਛਲੀ ਚੇਨ ਤੇ ਨਹੀਂ ਜਾਂਦੇ ਹਮਰਤੋ ਬਾਅਦ ਕੀ ਕਰਦਣਗੇ 302 ਦਾ ਪਰਚਾ ਵੀ ਦੇ ਦੇਣਗੇ ਮੈਨੂੰ ਪਤਾ ਉਹ ਚਲਾਣ ਵੀ ਹੋ ਜਾਣਗੇ ਉਹ ਬੰਦੇ ਪਰ ਉਹਦੇ ਨਾਲ ਹੱਲ ਥੋੜਾ ਹੁੰਦਾ ਔਰ ਜਿੰਨਾ ਚਿਰ ਤੁਸੀਂ ਮਗਰਲੀ ਚੇਨ ਜਿਹੜੀ ਸਪਲਾਈ ਕਿੱਥੋਂ ਆਇਆ ਆਉਣ ਵਾਲੇ ਸਮੇਂ ਵਿੱਚ ਕੁਝ ਨਾਮ ਆ ਰਹੇ ਆ ਮੈਨੂੰ ਥੋੜਾ ਇਹਦੇ ਵਿੱਚ ਹੋਰ ਡੁਗਾਈ ਚਲੇ ਜਾਂਦੇ ਹੋ ਮੈਂ ਦੱਸੂਗਾ ਕਿ ਇਸ ਇਲਾਕੇ ਦੇ ਉਸ ਤੋਂ ਉੱਪਰਲੇ ਕਿਹੜੇ ਲੋਕ ਹੈ ਜਿਹੜੇ ਨਸ਼ਾ ਇਸ ਪਾਸੇ ਫਕਾਰ ਰਹੇ ਉਸ ਤੋਂ ਪਿਛਲੇ ਵੀ ਜਿਹੜੇ ਹੈਗੇ ਉਹਨਾਂ ਬਾਰੇ ਵੀ ਗੱਲ ਕਰਾਂਗੇ ਪਰ ਅੱਜ ਜਿਹੜਾ ਹੈਗਾ ਪਹਿਲਾ ਜਿਹੜਾ ਫੌਰੀ ਤੌਰ ਤੇ ਅਮਲ ਕਰਨ ਵਾਲੇ ਬਣਦਾ ਕਿ ਉਹ ਮਕਦਮਾ ਦਰਜ ਕਰਕੇ ਉਹਨਾਂ ਦੇ ਬਾਈ ਨੇਮ ਜਿਹੜਾ ਹੈਗਾ ਇਸੇ ਨੂੰ 302 ਵਿੱਚ ਕਨਵਰਟ ਕਰਕੇ ਤੇ ਇਹਦੀ ਤਫ਼ਤੀਸ਼ ਕਰਕੇ ਲੈ ਕੇ ਆਵੇ ਪੁਲਿਸ ਸਾਹਮਣੇ ਫਿਰ ਇਸ ਕੇਸ ਨੂੰ ਬਿਲਕੁਲ ਅਸਿਸਟ ਕਰਾਂਗੇ ਨਾਲ ਅਸੀਂ ਜਿੱਥੇ ਲੋੜ ਪੈਗੀ ਜੇ ਪੁਲਿਸ ਚਾਹੂਗੀ ਤਾਂ ਹਾਲਾਂਕਿ ਚਾਹੁੰਦੀ ਨਹੀਂ ਹੁੰਦੀ ਪੁਲਿਸ ਜਿਵੇਂ ਜਿਵੇਂ ਵੇਖੀ ਤੇ ਫਿਰ ਜ਼ਿੰਮੇਵਾਰੀਆਂ ਤਾਂ ਮੁੱਖ ਮੰਤਰੀ ਦੀ ਵੀ ਪਣਦੀ ਹੈ ਤੇ ਥੋੜੇ ਅਮਨ ਰੋੜੇ ਦੀ ਵੀ ਬਣਦੀ ਹੈ ਤੇ 25 ਮੌਤਾਂ 3 ਇਹਨਾਂ ਨੂੰ ਗੈਰਕੁਦਰਤੀ ਮੌਤਾਂ ਨੂੰ ਬਿਲਕੁਲ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਲਿਆ ਜਾਣਾ ਚਾਹੀਦਾ ਔਰ ਜੇ ਅਸੀਂ ਇਹਨਾਂ ਨੂੰ ਸਹੀ ਇਨਸਾਫ ਦਿਵਾਉਣ ਦੀ ਕਾਰਵਾਈ ਕਰਾਂਗੇ ਕੋਈ ਆਉਣ ਵਾਲੇ ਸਮੇਂ ਵਿੱਚ ਲੋਕ ਜਿਹੜੇ ਹੈਗੇ ਆ ਇਸ ਤੰਦੇ ਤੋਂ ਵੜਨ ਵਿੱਚ ਗਰੇਜ ਕਰਨਗੇ ਪਰ ਜੇ ਲੋ ਅਸੀਂ ਕਾਰਵਾਈ ਨਹੀਂ ਕਰਨੀ ਤੇ ਲੋਕਾ ਜਿਹੜੇ ਹੈਗੇ ਇਹਨਾਂ ਦੇ ਹੌਸਲੇ ਵੱਡੇ ਹੁੰਦੇ ਆ ਤੇ ਪੋਲੀਟਿਕਲ ਲੋਕ ਜਿਹੜੇ ਹੈਗੇ ਆ ਬੇਸ਼ਰਮੀ ਭਰੀਆਂ ਜਿਹੜੀਆਂ ਹੈਗੀਆਂ ਆਪਣੀਆਂ ਤਕਰੀਰਾਂ ਤੇ ਬਿਆਨ ਕਰਦੇ ਆ ਇਹ ਇੱਥੇ ਤਾਂ ਜੀ ਸ਼ਰਾਬ ਬਾਰੇ ਕਹਿ ਰਹੇ ਸੀ ਨਾ ਮਰ ਰੋੜੇ ਨੇ ਹੈ ਨਹੀਂ ਜੀ ਸਾਡੇ ਕੋਲ ਸਬੂਤ ਲਿਓ ਪਹਿਲਾਂ ਵੀ ਸ਼ਰਾਬ ਨਕਲੀ ਸੀ ਕਿ ਜਾਂ 2 ਨੰਬਰ ਦੀ ਸੀ 2 ਨੰਬਰ ਦੀ ਸ਼ਰਾਬ ਕਿਹਨੇ ਲੋਕਾਂ ਨੇ ਥੋੜਾ ਰੁਕਣੀ ਸਰਕਾਰ ਨੇ ਰੁਕਣੀ ਤੇ ਸਾਰੀ ਜਿੰਮੇਵਾਰੀ ਜਿਹੜੀ ਹੈਗੀ ਸਰਕਾਰ ਨੂੰ ਆਪਣੇ ਸਿਰ ਲੈਣੀਆਂ ਪੈਣਗੀਆਂ ਇਹ ਸਮਾਂ ਜਿਹੜਾ ਹੈਗਾ ਇਹ ਜਾਨੀ ਹੈਗਾ ਕਿੰਨੀ ਦੇਰ ਹੋਰ ਅੱਕ ਬੰਦ ਕਰਾਂਗੇ ਸਾਡੀ ਜਵਾਨੀ ਬਰਬਾਦ ਹੋ ਚੁੱਕੀ ਹੈ ਜੀ